Guru Nanak Mission. Guru Nanak.
Okay, thank you ਜੀ, thank you.
ਕਰੀਏ, ਆਪਣੇ ਚਰਚ ਦੇ ਲਈ ਦੁਆ ਕਰੀਏ, ਕਲੀਸਿਆ ਦੇ ਲਈ ਦੁਆ ਕਰੀਏ ਤੇ ਅੱਗੇ ਵੱਧ ਕੇ ਪਰਮੇਸ਼ਰ ਦੀ ਮਹਿਮਾ ਕਰਨ। ਆਏ ਸੇਵਕਾਂ ਨੂੰ, ਪ੍ਰਭੂ ਜੀ, ਆਏ ਭੈਣਾਂ ਨੂੰ, ਇਹ ਚਰਚ ਨੂੰ, ਕਲੀਸਿਆ ਨੂੰ, ਤੇਰੇ ਦਾਸ ਨੂੰ।
ਸੁਤੰਤਰਤਾ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ। ਇਹ ਦਿਨ ਆਪਾਂ ਸਾਰਿਆਂ ਨੇ, ਆਪਣੇ ਬਜ਼ੁਰਗਾਂ ਨੇ, ਆਪਾਂ ਤਾਂ ਨਹੀਂ, ਆਪਾਂ ਤਾਂ ਦੇਖਿਆ ਨਹੀਂ ਗਿਆ, ਆਪਾਂ ਤਾਂ ਮੌਜਾਂ ਹੀ ਦੇਖਦੇ ਹਾਂ, ਠੀਕ ਹੈ ਨਾ? ਆਪਾਂ ਤਾਂ ਸਾਰਾ ਕੁਝ ਬਹੁਤ ਅੱਛਾ ਦੇਖਦੇ ਹਾਂ, ਪਰ ਆਪਣੇ ਬਜ਼ੁਰਗਾਂ ਨੇ, ਜਿਨ੍ਹਾਂ ਜਿਨ੍ਹਾਂ ਨੇ ਵੀ ਆਜ਼ਾਦੀ ਕੀਤੀ ਆ, ਲਈ ਆ, ਉਹਨਾਂ ਦਾ ਤਾਂ ਸਾਨੂੰ ਸਭ ਨੂੰ ਪਤਾ ਕਿਸ ਕਿਸ ਤਰ੍ਹਾਂ ਤਸੀਹੇ ਸਹਿ ਕੇ ਤੇ ਆਪਾਂ ਇਹ ਆਜ਼ਾਦੀ ਲਈ ਆ। ਤੇ ਮੈਂ ਤੁਹਾਨੂੰ ਇਸ ਦਿਨ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਆਪਣਾ ਮੁਲਕ, ਆਪਣਾ ਕਪੂਰਥਲਾ ਤੇ ਪੰਜਾਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਇਸ ਤਰ੍ਹਾਂ ਹੀ ਬੁਲੰਦੀਆਂ ਨੂੰ ਛੂਹੇ। Hallelujah, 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 hallelujah.
ਸਾਹਿਬਾਨ, ਜੋਨੀ ਜੀ ਅਤੇ ਹੋਰ ਵੀ ਮੇਰੇ ਸਾਥੀ, ਮੇਰੇ ਵੀਰ, ਅੱਜ ਇਸ ਪਾਵਨ ਦਿਨ ਨੂੰ ਮਨਾਉਣ ਵਾਸਤੇ ਪੂਰਾ ਭਾਈਚਾਰਾ ਇੱਕ ਮੰਚ ਤੇ ਅੱਜ ਇਕੱਠਾ ਹੋਇਆ ਵਾ। ਸੋ ਆਪ ਸਾਰਿਆਂ ਨੂੰ ਹੀ ਇਸ ਪਾਵਨ ਦਿਵਸ ਦੀ ਮੁਬਾਰਕਬਾਦ ਆ। ਪਾਸਟਰ ਸਾਹਿਬ ਨੇ ਜਿਵੇਂ ਦੱਸਿਆ ਕਿ ਪਰਮੇਸ਼ਵਰ ਦਾ ਜਿਹੜਾ ਸੁਨੇਹਾ ਕਿ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ, ਸੱਚਾਈ ਤੇ ਰਹਿਣਾ ਅਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਜਿਹੜਾ ਸੁਨੇਹਾ ਪਰਮਾਤਮਾ ਨੇ, ਪ੍ਰਭੂ ਨੇ ਦਿੱਤਾ ਹੋਇਆ ਵਾ, ਉਹਦੇ ਪਦ ਚਿੰਨ੍ਹਾਂ ਤੇ ਹੀ ਚੱਲਣਾ, ਇਹ ਇੱਕ ਪ੍ਰਣ ਹੋਣਾ ਚਾਹੀਦਾ ਅੱਜ ਦੇ ਇਸ ਪਾਵਨ ਦਿਵਸ ਤੇ। ਮੇਰੇ ਵੱਡੇ ਵੀਰ ਸਟੀਫਨ ਜੀ ਬੈਠੇ ਆ, ਕਾਲੇ ਭਾਜੀ, ਇਹਨਾਂ ਨੇ ਵੀ ਇਹੀ ਸੁਨੇਹਾ ਦਿੱਤਾ ਅੱਜ ਦੀ ਨਵੀਂ ਜਨਰੇਸ਼ਨ ਨੂੰ, ਕਿਉਂਕਿ ਜਦੋਂ ਆਪਾਂ ਆਪਣੇ ਸਮਾਜ ਵਾਸਤੇ, ਆਪਣੇ ਦੇਸ਼ ਬਾਰੇ ਨੌਜਵਾਨਾਂ ਨੂੰ ਦੱਸਾਂਗੇ, ਉਹੀ ਸੁਨੇਹਾ ਪਰਮਾਤਮਾ ਦਾ ਵਾ, ਉਹੀ ਸਾਡੇ ਸਮਾਜ ਦਾ ਵਾ। ਬੜੇ ਹੀ ਤਸੀਹੇ ਸਹਿਣ ਤੋਂ ਬਾਅਦ ਇੱਕ ਅਸੀਂ ਮੁਲਕ ਨੂੰ ਆਜ਼ਾਦ ਕਰਾ ਸਕੇ ਹਾਂ, ਇਸ ਹਵਾ ਦੇ ਵਿੱਚ ਜੀ ਸਕੇ ਹਾਂ। ਸੋ ਇਹਨੂੰ ਪਾਵਨਤਾ ਨੂੰ ਇਸੇ ਤਰ੍ਹਾਂ ਪ੍ਰਵਾਨ ਚੜ੍ਹਾਉਣ ਵਾਸਤੇ ਆਪਾਂ ਸਾਰਿਆਂ ਨੂੰ, ਬੱਚਿਆਂ ਨੂੰ ਵੀ ਇਸੇ ਰਾਹ ਤੇ ਦੇਸ਼ ਭਗਤੀ ਦੇ ਅਤੇ ਆਪਣੇ ਸਮਾਜ ਨੂੰ ਅੱਗੇ ਲਿਜਾਣ ਵਾਸਤੇ ਅੱਗੇ ਲੈ ਕੇ ਆਉਣਾ ਵਾ। ਸੋ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਮੈਡਮ ਰਾਜਬੰਸ ਕੌਰ ਰਾਣਾ ਜੀ ਉਚੇਚੇ ਤੌਰ ਤੇ ਆਪਣੀ ਟੀਮ ਦੇ ਨਾਲ, ਸਾਡੇ ਸੀਨੀਅਰ ਡਿਪਟੀ ਮੇਅਰ ਰਾਹੁਲ ਜੀ, ਨਰੈਣ ਵਸ਼ਿਸ਼ਟ ਜੀ, ਸਾਰੇ ਹੀ ਸਾਥੀ ਸਾਡੇ ਇੱਥੇ ਪਹੁੰਚੇ ਆ ਆਪ ਜੀ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬੈਠੇ ਪਾਸਟਰ ਸਾਹਿਬਾਨ ਔਰ ਸਾਡੇ ਵਿੱਚ ਆਏ ਲੀਡਰ ਸਾਹਿਬਾਨ ਜਿੰਨੇ ਵੀ ਆ, ਸਾਰਿਆਂ ਨੂੰ ਹੀ ਮੈਂ ਅੱਜ ਦੇ ਜੋ ਦੇਸ਼ ਆਜ਼ਾਦੀ ਦਾ ਦਿਨ ਹੈ, ਉਸ ਦਿਨ ਤੇ ਮੈਂ ਲੱਖ ਲੱਖ ਵਧਾਈ ਦਿੰਦਾ।
ਤੇ ਸਾਰਿਆਂ ਨੂੰ ਹੀ ਬੜੀ ਇੱਕ ਖੁਸ਼ੀ ਦੀ ਗੱਲ ਹੈ ਅੱਜ, ਕਿਉਂਕਿ ਅੱਜ ਆਪਾਂ ਆਜ਼ਾਦੀ ਤੇ ਖੜ੍ਹੇ ਹਾਂ, ਦੇਸ਼ ਆਜ਼ਾਦੀ ਦੇ ਦਿਨ ਤੇ। ਇਸ ਕਰਕੇ ਸਾਰਿਆਂ ਨੂੰ ਹੀ ਮੇਰੇ ਵੱਲੋਂ ਲੱਖ ਲੱਖ ਵਧਾਈ ਔਰ ਸਾਰਿਆਂ ਨੂੰ ਹੀ ਜੈ ਮਸੀਹ।
ਅੱਜ 78ਵੇਂ ਗਣਤੰਤਰ ਦਿਵਸ ਤੇ ਅਸੀਂ ਗੁਰੂ ਨਾਨਕ ਨਗਰ ਹੋਲੀ ਸਪਿਰਿਟ ਚਰਚ ਕਪੂਰਥਲਾ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਪਾਸਟਰ ਸਾਹਿਬਾਨ, ਚਰਚ ਦੇ ਸੰਬੰਧਿਤ ਸਹਿਯੋਗੀਆਂ ਦੇ ਸਹਿਯੋਗ ਦੇ ਨਾਲ ਇਹ 78ਵਾਂ ਗਣਤੰਤਰ ਦਿਵਸ ਜਿਹੜਾ ਕਪੂਰਥਲੇ ਦੇ ਵਿੱਚ ਮਨਾ ਰਹੇ ਹਾਂ। ਅਸੀਂ ਆਜ਼ਾਦੀ ਘੁਲਾਟੀਆਂ ਨੂੰ ਸਲੂਟ ਕਰਦੇ ਹਾਂ, ਉਹਨਾਂ ਨੂੰ ਸਲੂਟ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਲਈ, ਦੁਨੀਆ ਲਈ ਕੁਰਬਾਨੀਆਂ ਦਿੱਤੀਆਂ। ਅਸੀਂ ਸਲੂਟ ਕਰਦੇ ਹਾਂ ਜਿਹੜੀਆਂ ਸਰਹੱਦਾਂ ਤੇ ਸਾਡੇ ਦੇਸ਼ ਦੀ ਰਖਵਾਲੀ ਕਰ ਰਹੇ ਹਾਂ, ਫੌਜਾਂ, ਆਰਮੀ ਜੋ ਵੀ ਹਨ। ਅਸੀਂ ਦੇਸ਼ ਨੂੰ ਚਲਾਉਣ ਵਾਲੇ, ਪੰਜਾਬ ਨੂੰ ਚਲਾਉਣ ਵਾਲੇ ਸਭ ਲਈ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਦੀ ਦੇਸ਼ ਦੀ ਤਰੱਕੀ ਲਈ, ਖੁਸ਼ਹਾਲੀ ਲਈ ਉਹਨਾਂ ਨੂੰ ਅਕਲ, ਬੁੱਧੀ, ਗਿਆਨ ਦੇਵੇ ਤਾਂ ਕਿ ਸਾਡੇ ਦੇਸ਼ ਤਰੱਕੀ ਕਰੇ, ਸਾਡਾ ਭਾਰਤ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ। ਤੇ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਇਸ ਗਣਤੰਤਰ ਦਿਵਸ 78ਵੇਂ ਦੀ ਖੁਸ਼ੀ ਜਿਹੜੀ ਆ ਕਪੂਰਥਲਾ ਦੇ ਵਿੱਚ ਮਨਾਈ।
ਮੈਂ ਸਾਰੇ ਜਿੰਨੇ ਵੀ ਕਪੂਰਥਲੇ ਨਿਵਾਸੀ, ਪੂਰੇ ਦੇਸ਼ ਭਰ ਦੇ ਨਿਵਾਸੀ, ਉਹਨਾਂ ਨੂੰ ਮੈਂ ਅੱਜ 15 ਅਗਸਤ ਦੇ ਸ਼ੁਭ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਜੋ ਸਾਡੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਪੂਰਥਲਾ ਦੇ ਵਿੱਚ ਪ੍ਰੋਗਰਾਮ ਅੱਜ ਬੜੀ ਧੂਮਧਾਮ ਦੇ ਨਾਲ, ਬੜੀ ਖੁਸ਼ੀ ਦੇ ਨਾਲ ਇਹ ਪ੍ਰੋਗਰਾਮ ਨੂੰ ਪ੍ਰਭੂ ਦੇ ਵਚਨਾਂ ਦੇ ਨਾਲ, ਉਹਦੇ ਗੀਤਾਂ ਭਜਨਾਂ ਦੇ ਨਾਲ ਸਾਰੇ ਮਸੀਹ ਭਾਈਚਾਰਾ ਜਿਹੜਾ ਇਕਜੁੱਟ ਹੋ ਕੇ ਇਸ ਜਗ੍ਹਾ ਤੇ ਪਹੁੰਚਿਆ ਹੈ। ਮੈਂ ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਬਹੁਤ ਸਾਰੇ ਅਸੀਂ ਅੱਜ ਸ਼ੁਭ ਮੌਕੇ ਤੇ ਪ੍ਰਭੂ ਦੇ ਦਾਸ ਦਾਸੀਆਂ ਨੂੰ ਜੋ ਦੇਖਿਆ ਹੈ, ਬੜੇ ਖੁਸ਼ੀ ਦੇ ਨਾਲ ਅੱਜ ਇਸ ਜਗ੍ਹਾ ਤੇ ਆਏ ਨੇ ਔਰ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਵਧਾਈ ਆ ਉਹ ਸਾਰਿਆਂ ਨੂੰ ਦਿੱਤੀ ਆ। ਮੈਂ ਵੀ ਪਾਸਟਰ ਐਸੋਸੀਏਸ਼ਨ ਕਪੂਰਥਲਾ ਪ੍ਰੈਜ਼ੀਡੈਂਟ ਹੁੰਦਿਆਂ ਹੋਇਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਵੀਰ ਜੀ ਜੁੜ ਚੁੱਕੇ ਨੇ। ਅੱਜ 15 ਅਗਸਤ ਦੇ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਸ਼ੁਭ ਦਿਹਾੜੇ ਦੇ ਉੱਤੇ ਬਹੁਤ ਹੀ ਅੱਜ ਖੁਸ਼ੀ ਹੈ ਕਿ ਅੱਜ ਦੇ ਦਿਨ 15 ਅਗਸਤ ਸੰਨ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਔਰ ਜਿਨ੍ਹਾਂ ਨੌਜਵਾਨਾਂ ਨੇ, ਬਜ਼ੁਰਗਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਔਰ ਬਹੁਤ ਹੀ ਅਸੀਂ ਉਹਨਾਂ ਦਾ
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਸਾਨੂੰ ਆਜ਼ਾਦ ਮੁਲਕ ਭਾਰਤ ਦੇਸ਼ ਮਿਲਿਆ ਹੈ, ਇਸ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਲਈ ਦੁਆ ਕਰਾਂਗੇ ਕਿ ਬਾਈਬਲ ਦੇ ਵਿੱਚ ਲਿਖਿਆ, ਪਹਿਲਾ ਇਤਿਹਾਸ ਉਹਦੀ 4 ਅਧਿਆਇ ਉਹਦੀ 10 ਆਇਤ 'ਚ ਕਿ ਮੇਰੇ ਦੇਸ਼ ਨੂੰ ਬੁਰਾਈ ਤੋਂ ਬਚਾ ਔਰ ਇਹਨੂੰ ਅੱਗੇ ਵਧਾ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਸਾਡੇ ਸਭ ਦੇ ਵਾਸਤੇ। ਜੇ ਅੱਗੇ ਵਧੇਗਾ ਤੇ ਤਦ ਹੀ ਇੱਕ ਖੁਸ਼ਹਾਲ ਭਾਰਤ ਅਤੇ ਆਜ਼ਾਦੀ ਦਾ ਜਿਹੜਾ ਸਾਡੇ ਆਉਣ ਵਾਲੇ ਵੰਸ਼ ਆ, ਜਿਹੜਾ ਸਾਡੀ ਪੀੜ੍ਹੀ ਆ, ਉਸ ਨੂੰ ਉਸ ਇਤਿਹਾਸ ਨੂੰ ਯਾਦ ਕਰਦੇ ਹੋਏ ਉਸ ਨੂੰ ਆਨੰਦ ਪੂਰਾ ਹੋਵੇਗਾ। ਮੈਂ ਐਸਾ ਵਿਸ਼ਵਾਸ ਕਰਦਾ, ਪਰਮਾਤਮਾ ਸਭ ਦੇ ਨਾਲ ਹੋਵੇ ਔਰ ਸਭ ਨੂੰ ਇਹ ਦਿਨ ਆਜ਼ਾਦੀ ਦਾ ਜਿਹੜਾ ਹਰ ਇੱਕ ਜੀਵਨ ਗੁਲਾਮੀ ਚੋਂ ਨਿਕਲ ਕੇ ਖੁਸ਼ੀ ਦਾ ਦਿਨ ਰੋਜ਼ ਦੇ ਰੋਜ਼ ਸਾਡੇ ਲੋਕ ਬਿਤਾਨ। ਸਰਕਾਰਾਂ ਦੇ ਅੱਗੇ ਬੇਨਤੀ ਕਿ ਸਰਕਾਰਾਂ ਜਿਹੜੀਆਂ ਅੱਛੇ ਕਾਇਦੇ ਕਾਨੂੰਨ ਲਿਆ ਕੇ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ। ਧੰਨਵਾਦ, ਸ਼ੁਕਰੀਆ, ਜੈ ਮਸੀਹ।
ਕੇ ਅਸੀਂ ਨਾਲ ਪੁੱਛਾਂਗੇ, 15 ਅਗਸਤ ਦੇ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ?
ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਗੁਰੂ ਨਾਨਕ ਨਗਰ ਹੋਲੀ ਸਪਿਰਿਟ ਚਰਚ ਦੇ ਵਿੱਚ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸਭ ਜਨ ਇਕੱਤਰ ਹਾਂ। ਖੁਦਾਵੰਦ ਦੇ ਦਾਸ ਔਰ ਸਮੂਹ ਕ੍ਰਿਸਚਨ ਲੀਡਰਸ਼ਿਪ ਇਸ 78ਵੇਂ ਗਣਤੰਤਰ ਦਿਵਸ ਦੇ ਉੱਤੇ ਸਾਰੇ ਭਾਰਤ ਦੇ ਵਾਸੀਆਂ ਨੂੰ ਅਸੀਂ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਜਿਨ੍ਹਾਂ ਇਸ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਉਹਨਾਂ ਸਾਡੇ ਦੇਸ਼ ਦੇ ਵਾਸੀਆਂ ਨੂੰ ਯਾਦ ਕਰਦੇ ਹੋਏ ਅਸੀਂ ਨਿੱਘੀ ਸ਼ਰਧਾਂਜਲੀ ਵੀ ਦਿੰਦੇ ਹਾਂ ਕਿ ਜਿਨ੍ਹਾਂ ਨੇ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਪਾ ਕੇ ਸੰਨ 1947 15 ਅਗਸਤ ਨੂੰ ਇਹ ਦੇਸ਼ ਆਜ਼ਾਦ ਕਰਵਾਇਆ।
ਸਾਰੇ ਕ੍ਰਿਸਚਨ ਭਾਈਚਾਰੇ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਕਪੂਰਥਲਾ ਨਿਵਾਸੀਆਂ ਨੂੰ ਮੇਰੇ ਵੱਲੋਂ, ਪਾਸਟਰ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ।
ਮੇਰੇ ਵੱਲੋਂ ਸਾਡੇ ਲੀਡਰ ਸਾਹਿਬਾਨਾਂ ਨੂੰ ਔਰ ਪਾਸਟਰ ਸਾਹਿਬਾਨਾਂ ਨੂੰ 15 ਅਗਸਤ ਦੀ ਬਹੁਤ ਬਹੁਤ ਮੁਬਾਰਕਬਾਦ। ਅਸੀਂ ਬੜੇ ਖੁਸ਼ ਹਾਂ ਕਿ ਅਸੀਂ ਇਸ ਭਾਰਤ ਦੇਸ਼ ਦੇ ਵਾਸੀ ਹਾਂ ਔਰ ਅਸੀਂ ਸਭ ਹਿੰਦੂ, ਮੁਸਲਮ, ਸਿੱਖ, ਈਸਾਈ ਇੱਕ ਅਸੀਂ ਗੁਲਦਸਤਾ ਹਾਂ ਤੇ ਅਸੀਂ ਪ੍ਰੇਅਰ ਕਰਦੇ ਹਾਂ ਕਿ ਅਸੀਂ ਇਸ ਗੁਲਦਸਤੇ ਵਿੱਚ ਸਭ ਮਿਲ ਕੇ ਰਹੀਏ ਔਰ ਆਪਣੇ ਦੇਸ਼ ਦੀ ਤਰੱਕੀ ਲਈ ਸਾਡਾ ਜਿਹੜਾ ਕ੍ਰਿਸਚਨ ਭਾਈਚਾਰਾ ਦਿਨ ਰਾਤ ਮਿਹਨਤ ਕਰਦਾ ਆ ਔਰ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਵੇ। ਮੇਰੇ ਵੱਲੋਂ ਫਿਰ 15 ਅਗਸਤ ਦੀ ਸਭ ਨੂੰ ਢੇਰ ਸਾਰੀ ਮੁਬਾਰਕਬਾਦ।